ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੀ ਹਰਿਆਣਾ ਸਰਕਾਰ ਦੇ ਪੁਲਿਸ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਉਹਦੇ ਪੂਰੇ ਰੋਸ ਵਜੋਂ ਪੂਰੇ ਆਪਣੇ ਭਾਰਤ ਦੇ ਵਿੱਚ ਜਿੰਨੀ ਸੰਯੁਕਤ ਮੋਰਚੇ ਦੀ ਕਾਲ ਸੀਗੀ।
ਅੱਜ ਅਸੀਂ ਜਿਹੜਾ ਇਹ ਪੁਤਲਾ ਫੂਕਿਆ ਅਮਿਤ ਸ਼ਾਹ ਦਾ, ਮੋਦੀ ਦਾ, ਖੱਟੜ ਮੋਹਨ ਵਾਲਾ ਖੱਟੜ ਦਾ, ਹਰਿਆਣਾ ਸਰਕਾਰ ਦਾ, ਬ੍ਰਿਜ ਮੋਹਨ ਦਾ, ਇਹ ਅਸੀਂ ਰੋਸ ਵਜੋਂ ਫੂਕਿਆ। ਜਿਹੜਾ ਸਾਡਾ ਸ਼ੁਭਕਰਨ ਵੀਰ ਬਾਰਡਰ ਤੇ ਸ਼ਹੀਦ ਕੀਤਾ, ਉਹਦੇ ਰੋਸ ਵਜੋਂ।
ਦੇਖੋ, ਇਹ ਅੱਜ ਅਸੀਂ ਰੋਸ ਵਜੋਂ ਫੂਕੇ ਗਏ ਨੇ। ਜੋ ਪਰਸੋਂ ਇੱਕ ਹੋਇਆ ਸੀ ਸ਼ੁਭਕਰਮਨ ਦੇ ਉੱਥੇ ਲਖੀ ਆਪਣੇ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੀ ਹਰਿਆਣਾ ਸਰਕਾਰ ਦੇ ਪੁਲਿਸ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਉਹਦੇ ਪੂਰੇ ਰੋਸ ਵਜੋਂ ਪੂਰੇ ਆਪਣੇ ਭਾਰਤ ਦੇ ਵਿੱਚ ਜਿੰਨੀ ਸੰਯੁਕਤ ਮੋਰਚੇ ਦੀ ਕਾਲ ਸੀਗੀ, ਉਹਦੇ ਮੱਦੇਨਜ਼ਰ ਅਸੀਂ ਅੱਜ ਉਹਨੂੰ ਇੱਕ ਰੋਸ ਵਜੋਂ ਪੁਤਲੇ ਫੂਕੇ ਗਏ ਨੇ।
ਇੱਕ ਡੱਲੇਵਾਲ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਰੋਸ਼ ਦੇ ਵਿੱਚ ਸ਼ੋਕ ਦੇ ਲਈ ਇੱਕ ਕਾਲੀ ਝੰਡੀ ਗੱਡੀਆਂ ਤੇ ਤੇ ਘਰਾਂ ਉੱਤੇ ਉਹ ਕੀਤੀਆਂ ਜਾਣ ਬਾਈ ਤੇ ਤੇਈ ਤਰੀਕ ਤੋਂ ਲੈ ਕੇ।
ਦੇਖੋ, ਜੇ ਮੰਨ ਲਓ ਇਹ ਹੈਗਾ ਸਾਡੇ ਲੀਡਰਾਂ ਦੀ ਕਮੇਟੀ ਬਣੀ ਹੋਈ ਹੈ ਜੀ, ਕੱਲ੍ਹ ਵੀ ਉੱਥੇ ਸੰਯੁਕਤ ਮੋਰਚੇ 'ਚ ਇਹ ਗੱਲ ਕਹੀ ਗਈ ਆ, ਉਹ ਉਹਨਾਂ ਦੀ ਗੱਲਬਾਤ ਚੱਲ ਰਹੀ ਆ। ਜੋ ਵੀ ਸਾਨੂੰ ਹੁਕਮ ਆਇਆ ਅਸੀਂ ਉਹਦੇ ਹਿਸਾਬ ਨਾਲ ਉਹਨਾਂ ਦਾ ਜੋ ਵੀ ਹੁਕਮ ਹੋਊਗਾ ਅਸੀਂ ਕਰਾਂਗੇ।
ਮੈਂ ਹਰਦੀਪ ਸਿੰਘ ਕੰਗ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅੱਜ ਜਿਹੜਾ
ਅੱਜ ਅਸੀਂ ਜਿਹੜਾ ਇਹ ਪੁਤਲਾ ਫੂਕਿਆ ਅਮਿਤ ਸ਼ਾਹ ਦਾ, ਮੋਦੀ ਦਾ, ਖੱਟੜ ਮੋਹਨ ਵਾਲਾ ਖੱਟੜ ਦਾ, ਹਰਿਆਣਾ ਸਰਕਾਰ ਦਾ, ਬ੍ਰਿਜ ਮੋਹਨ ਦਾ, ਇਹ ਅਸੀਂ ਰੋਸ ਵਜੋਂ ਫੂਕਿਆ। ਜਿਹੜਾ ਸਾਡਾ ਸ਼ੁਭਕਰਨ ਵੀਰ ਬਾਰਡਰ ਤੇ ਸ਼ਹੀਦ ਕੀਤਾ, ਉਹਦੇ ਰੋਸ ਵਜੋਂ ਤੇ ਇਹਨਾਂ ਦਾ ਅਸੀਂ ਦੁੱਖ ਦੇ ਨਾਲ ਇਹਨਾਂ ਦਾ ਪੁਤਲਾ ਫੂਕਿਆ, ਕੇਂਦਰ ਸਰਕਾਰ ਦਾ ਤੇ ਮੋਦੀ ਸਰਕਾਰ ਦਾ।
ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੀ ਹਰਿਆਣਾ ਸਰਕਾਰ ਦੇ ਪੁਲਿਸ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਉਹਦੇ ਪੂਰੇ ਰੋਸ ਵਜੋਂ ਪੂਰੇ ਆਪਣੇ ਭਾਰਤ ਦੇ ਵਿੱਚ ਜਿੰਨੀ ਸੰਯੁਕਤ ਮੋਰਚੇ ਦੀ ਕਾਲ ਸੀਗੀ।
ਅੱਜ ਅਸੀਂ ਜਿਹੜਾ ਇਹ ਪੁਤਲਾ ਫੂਕਿਆ ਅਮਿਤ ਸ਼ਾਹ ਦਾ, ਮੋਦੀ ਦਾ, ਖੱਟੜ ਮੋਹਨ ਵਾਲਾ ਖੱਟੜ ਦਾ, ਹਰਿਆਣਾ ਸਰਕਾਰ ਦਾ, ਬ੍ਰਿਜ ਮੋਹਨ ਦਾ, ਇਹ ਅਸੀਂ ਰੋਸ ਵਜੋਂ ਫੂਕਿਆ। ਜਿਹੜਾ ਸਾਡਾ ਸ਼ੁਭਕਰਨ ਵੀਰ ਬਾਰਡਰ ਤੇ ਸ਼ਹੀਦ ਕੀਤਾ, ਉਹਦੇ ਰੋਸ ਵਜੋਂ।
ਦੇਖੋ, ਇਹ ਅੱਜ ਅਸੀਂ ਰੋਸ ਵਜੋਂ ਫੂਕੇ ਗਏ ਨੇ। ਜੋ ਪਰਸੋਂ ਇੱਕ ਹੋਇਆ ਸੀ ਸ਼ੁਭਕਰਮਨ ਦੇ ਉੱਥੇ ਲਖੀ ਆਪਣੇ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੀ ਹਰਿਆਣਾ ਸਰਕਾਰ ਦੇ ਪੁਲਿਸ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਉਹਦੇ ਪੂਰੇ ਰੋਸ ਵਜੋਂ ਪੂਰੇ ਆਪਣੇ ਭਾਰਤ ਦੇ ਵਿੱਚ ਜਿੰਨੀ ਸੰਯੁਕਤ ਮੋਰਚੇ ਦੀ ਕਾਲ ਸੀਗੀ, ਉਹਦੇ ਮੱਦੇਨਜ਼ਰ ਅਸੀਂ ਅੱਜ ਉਹਨੂੰ ਇੱਕ ਰੋਸ ਵਜੋਂ ਪੁਤਲੇ ਫੂਕੇ ਗਏ ਨੇ।
ਇੱਕ ਡੱਲੇਵਾਲ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਰੋਸ਼ ਦੇ ਵਿੱਚ ਸ਼ੋਕ ਦੇ ਲਈ ਇੱਕ ਕਾਲੀ ਝੰਡੀ ਗੱਡੀਆਂ ਤੇ ਤੇ ਘਰਾਂ ਉੱਤੇ ਉਹ ਕੀਤੀਆਂ ਜਾਣ ਬਾਈ ਤੇ ਤੇਈ ਤਰੀਕ ਤੋਂ ਲੈ ਕੇ।
ਦੇਖੋ, ਜੇ ਮੰਨ ਲਓ ਇਹ ਹੈਗਾ ਸਾਡੇ ਲੀਡਰਾਂ ਦੀ ਕਮੇਟੀ ਬਣੀ ਹੋਈ ਹੈ ਜੀ, ਕੱਲ੍ਹ ਵੀ ਉੱਥੇ ਸੰਯੁਕਤ ਮੋਰਚੇ 'ਚ ਇਹ ਗੱਲ ਕਹੀ ਗਈ ਆ, ਉਹ ਉਹਨਾਂ ਦੀ ਗੱਲਬਾਤ ਚੱਲ ਰਹੀ ਆ। ਜੋ ਵੀ ਸਾਨੂੰ ਹੁਕਮ ਆਇਆ ਅਸੀਂ ਉਹਦੇ ਹਿਸਾਬ ਨਾਲ ਉਹਨਾਂ ਦਾ ਜੋ ਵੀ ਹੁਕਮ ਹੋਊਗਾ ਅਸੀਂ ਕਰਾਂਗੇ।
ਮੈਂ ਹਰਦੀਪ ਸਿੰਘ ਕੰਗ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲਾ।
ਅੱਜ ਜਿਹੜਾ ਮ- ਅ,
ਅੱਜ ਅਸੀਂ ਜਿਹੜਾ ਇਹ ਪੁਤਲਾ ਫੂਕਿਆ ਅਮਿਤ ਸ਼ਾਹ ਦਾ, ਮੋਦੀ ਦਾ, ਖੱਟੜ ਮੋ- ਮੋ- ਮੋਹਨ ਵਾਲਾ ਖੱਟੜ ਦਾ, ਹਰਿਆਣਾ ਸਰਕਾਰ ਦਾ, ਬ੍ਰਿਜ ਮੋਹਨ ਦਾ, ਇਹ ਅਸੀਂ ਰੋਸ ਵਜੋਂ ਫੂਕਿਆ। ਜਿਹੜਾ ਸਾਡਾ ਸ਼ੁਭਕਰਨ ਵੀਰ ਬਾਰਡਰ ਤੇ ਸ਼ਹੀਦ ਕੀਤਾ, ਉਹਦੇ ਰੋਸ ਵਜੋਂ ਤੇ ਇਹਨਾਂ ਦਾ ਅਸੀਂ ਦੁੱਖ ਦੇ ਨਾਲ ਇਹਨਾਂ ਦਾ ਪੁਤਲਾ ਫੂਕਿਆ, ਕੇਂਦਰ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਜੀ।